ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਸਾਡੇ ਚੈਨਲ punjabivloggarsimar ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤਾਂ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਕਿ ਲੁਧਿਆਣੇ ਸ਼ਹਿਰ ਵਿੱਚ ਇੰਨਾ ਜ਼ਿਆਦਾ ਭਈਆ ਇੱਥੇ ਕਿਉਂ ਭਰਿਆ ਨੇ। ਇੱਥੇ ਸਾਰਾ ਜਿੱਧਰ ਦੇਖੋ ਤੁਹਾਨੂੰ bhaiye ਹੀ bhaiye ਦਿਖਣਗੇ। ਉਸ ਦਾ ਮੇਨ ਕਾਰਨ ਕੀ ਹੈ? ਉਸ ਦਾ ਮੇਨ ਕਾਰਨ ਹੈ ਕਿ ਲੁਧਿਆਣਾ ਇੱਕ ਇੰਡਸਟਰੀਅਲ ਏਰੀਆ ਹੈ ਤੇ ਇੱਥੇ ਫੈਕਟਰੀਆਂ ਬਹੁਤ ਜ਼ਿਆਦਾ ਨੇ। ਇੱਥੇ ਕੰਮ ਦਾ ਗੜ੍ਹ ਹੈ ਉਰੇ ਇੱਕ ਤਰ੍ਹਾਂ ਨਾਲ ਲੁਧਿਆਣਾ ਕਹਿ ਲਓ, ਕਿਉਂਕਿ ਲੁਧਿਆਣਾ ਪੰਜਾਬ ਦਾ ਸਭ ਤੋਂ ਵੱਡਾ ਜ਼ਿਲ੍ਹਾ ਹੈ ਆਬਾਦੀ ਵਾਲਾ। ਤਾਂ ਉਹਦਾ ਕਾਰਨ ਇਹੀ ਹੈ ਕਿ ਫੈਕਟਰੀਆਂ ਜ਼ਿਆਦਾ ਨੇ ਤੇ labour ਦੀ ਲੋੜ ਪੈਂਦੀ ਹੈ। ਤੇ ਇੱਕ ਪੰਜਾਬ ਦਾ ਕੌੜਾ ਸੱਚ ਇਹ ਵੀ ਹੈ ਕਿ ਸਾਡੇ punjabi labour ਦਾ ਕੰਮ ਕਰਨਾ ਗਵਾਰਾ ਨਹੀਂ ਕਰਦੇ ਹੈਗੇ। ਇਹ ਬਾਹਰਲੇ ਮੁਲਕਾਂ 'ਤੇ ਜਾਂਦੇ ਨੇ, ਇਹਨਾਂ ਨੂੰ ਸ਼ੁਰੂ 'ਚ ਚਾਹੇ labour ਦਾ ਕੰਮ ਹੀ ਕਰਨਾ ਪਵੇ, ਉੱਥੇ ਇਹਨਾਂ ਨੂੰ ਕੋਈ ਸ਼ਰਮ ਨਹੀਂ ਮਹਿਸੂਸ ਹੁੰਦੀ, ਪਰ ਆਪਣੇ ਪੰਜਾਬ ਵਿੱਚ ਇਹ labour ਦਾ ਕੰਮ ਕਰਕੇ ਖੁਸ਼ ਨਹੀਂ ਹੈ। ਤੇ bhaiye ਉਹਨਾਂ ਦਾ ਕਾਰਨ ਕੀ ਹੁੰਦਾ? ਉਹਨਾਂ ਦੇ ਪਰਿਵਾਰ ਵੱਡੇ ਹੁੰਦੇ, ਇੱਕ ਇੱਕ bhaiye ਦੇ ਚਾਰ ਚਾਰ ਪੰਜ ਪੰਜ ਉਹਨਾਂ ਦੇ ਗਾਹਾਂ ਨਿਆਣੇ ਆ ਉਹਨਾਂ ਦੇ, ਤੇ ਉਹਨਾਂ ਨੇ ਆਪਣਾ ਪਰਿਵਾਰ ਵੀ ਤਾਂ ਪਾਲਣਾ, ਤੇ ਉਹ ਕੰਮਕਾਰ ਦੀ ਤਲਾਸ਼ ਵਿੱਚ ਇੱਥੇ ਆਉਂਦੇ ਨੇ। ਤੇ ਇੱਥੇ ਆ ਕੇ ਜਿਨ੍ਹਾਂ ਨੂੰ ਕਈ ਕਈ ਸਾਲ ਹੋ ਜਾਂਦੇ, ਜਿਹੜਾ ਮਤਲਬ ਜਿਹਦਾ ਕੰਮਕਾਰ ਜ਼ਿਆਦਾ ਵਧੀਆ ਏ ਉਹ ਤਾਂ ਇੱਥੇ ਜਗ੍ਹਾ ਲੈ ਕੇ ਇੱਥੇ ਹੀ ਆਪਣਾ ਰਹਿਣ ਲੱਗ ਜਾਂਦਾ। ਨਹੀਂ ਤਾਂ ਜਿਹੜੇ labour ਕਲਾਸ ਹੈ ਉਹ ਇੱਥੇ ਕਿਰਾਇਆਂ ਤੇ ਰਹਿੰਦੇ ਨੇ, ਤੇ ਕਿਰਾਏ ਤੇ ਰਹਿ ਕੇ ਉਹਨਾਂ ਨੇ ਥੋੜ੍ਹਾ ਜਿਹਾ ਟਾਈਮ ਇੱਥੇ ਕੰਮ ਕਰਨਾ ਤੇ ਫਿਰ ਥੋੜ੍ਹੇ ਜਿਹੇ ਮਹੀਨਿਆਂ ਬਾਅਦ 'ਚ ਉਹਨਾਂ ਨੇ ਚਲੇ ਜਾਣਾ ਵਾਪਸ ਆਪਣੇ ਪਿੰਡਾਂ ਨੂੰ। ਤੇ ਪਿੰਡਾਂ ਤੋਂ ਜਾ ਕੇ, ਕਿਉਂਕਿ U.P.Bihaar 'ਚ ਇੰਨਾ ਜ਼ਿਆਦਾ ਕੰਮਕਾਰ ਉੱਥੇ ਹੈ ਨਹੀਂ ਹੈ, ਹੈ ਨਾ? ਤੇ ਵੈਸੇ ਉੱਥੇ ਦੀ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਉਹਨਾਂ ਦੇ ਜਿਹੜੇ ਭਈਆਂ ਦੇ ਬੱਚੇ ਹੁੰਦੇ ਨਾ, ਉਹ ਵੀ ਇੱਕ ਇੱਕ ਜਾਂ ਦੋ ਦੋ ਹੀ ਕਰਨ। ਐਵੇਂ ਚਾਰ ਚਾਰ ਪੰਜ ਪੰਜ ਕਰ ਦਿੰਦੇ ਨੇ ਤੇ ਉਹਨਾਂ ਨੂੰ ਪਾਲਣਾ ਔਖਾ ਹੋ ਜਾਂਦਾ ਹੈ, ਉਹਨਾਂ ਨੂੰ ਖਿਲਾਉਣਾ ਔਖਾ ਹੋ ਜਾਂਦਾ ਹੈ, ਤੇ ਉਹ ਦੂਸਰੀਆਂ ਸਟੇਟਾਂ ਵਿੱਚ ਜਾਂਦੇ ਨੇ। ਜਿਸ ਤਰ੍ਹਾਂ ਅਸੀਂ ਗੱਲ ਕਰੀਏ ਉਦਾਹਰਨ ਦੇ ਤੌਰ ਤੇ ਹਿਮਾਚਲ ਪ੍ਰਦੇਸ਼, ਹਿਮਾਚਲ ਪ੍ਰਦੇਸ਼ ਨੂੰ ਕਿਹਾ ਜਾਂਦਾ ਦੇਵ ਭੂਮੀ ਹਿਮਾਚਲ। ਮੀਨਸ ਉੱਥੇ ਕੀ ਅਸੀਂ ਜਿੱਦਾਂ ਕੋਈ ਬਾਹਰ ਦਾ ਬੰਦਾ ਹੈ ਨਾ, ਉਸ ਸਟੇਟ 'ਚ ਜਾ ਕੇ ਕੋਈ ਜ਼ਮੀਨ ਨਹੀਂ ਲੈ ਸਕਦਾ ਮੁੱਲ। ਤੇ ਹੁਣ ਤਾਂ ਵੈਸੇ ਸਰਕਾਰ ਨੇ ਇਹ ਵੀ ਉੱਥੇ ਰੂਲ ਕੱਢਤਾ ਵਾ ਕਿ ਜਿਹੜਾ ਵੀਹ ਪੱਚੀ ਸਾਲ ਤੋਂ ਉੱਥੇ ਰਹਿ ਰਿਹਾ ਹੈ ਉਹ ਜ਼ਮੀਨ ਲੈ ਸਕਦਾ ਹੈ। ਅਗਰ ਤੁਸੀਂ ਹਿਮਾਚਲ 'ਚ ਬੱਦੀ ਸ਼ਹਿਰ 'ਚ ਜਾਓਗੇ ਨਾ, ਕਿਉਂਕਿ ਬੱਦੀ ਹੈ ਇੰਡਸਟਰੀਅਲ ਏਰੀਆ, ਉੱਥੇ ਸਭ ਤੋਂ ਜ਼ਿਆਦਾ ਫੈਕਟਰੀਆਂ ਹੀ ਹੈ ਤੇ ਫੈਕਟਰੀਆਂ ਵਿੱਚ labour ਦੀ ਲੋੜ ਪੈਂਦੀ ਹੈ, ਤੇ ਉੱਥੇ ਵੀ ਬੱਦੀ ਸਾਈਡ ਵੀ ਬਹੁਤ U.P.Bihaar ਦੇ ਬਹੁਤ ਭਰ ਗਏ ਨੇ। ਤੇ ਇਹੀ ਕਾਰਨ ਹੈ ਕਿ ਇੱਥੇ ਸਾਡੇ ਲੁਧਿਆਣੇ ਵਿੱਚ ਵੀ ਭਈਆ U.P.Bihaar ਜ਼ਿਆਦਾ ਆ ਗਿਆ ਵਾ। ਤਾਂ ਇਹ ਸਾਡੇ ਪੰਜਾਬੀਆਂ ਨੂੰ ਹੀ ਚਾਹੀਦਾ ਹੈ ਕਿ ਕੋਈ ਵੀ ਕੰਮ ਛੋਟਾ ਬੜਾ ਨਹੀਂ ਸਮਝ ਕੇ ਨਹੀਂ ਕਰਨਾ ਚਾਹੀਦਾ, ਕੰਮ ਤਾਂ ਕੰਮ ਹੁੰਦਾ ਜੀ, ਹੈ ਨਾ? ਬਟ ਇਹ ਸਾਡੇ punjabi ਵੀਰ ਕਿੱਥੇ ਸਮਝਦੇ ਨੇ ਇਹੋ ਜਿਹੀਆਂ ਗੱਲਾਂ। ਉਹਨਾਂ ਨੂੰ ਤਾਂ ਬਸ ਮਾੜਾ ਜਿਹਾ ਉਹ ਕਹਿ ਦੋ, ਜਿਸ ਤਰ੍ਹਾਂ ਕੋਈ ਦਿਹਾੜੀ ਟੱਪਾ ਹੈ। ਹੁਣ ਜਿਸ ਤਰ੍ਹਾਂ ਇੱਥੇ ਮਿਸਤਰੀ ਦੇਖ ਲਓ, ਮਿਸਤਰੀ ਦਾ ਕੰਮ ਵੀ ਇੱਥੇ ਜ਼ਿਆਦਾਤਰ U.P.Bihaar ਦੇ ਲੋਕ ਹੀ ਕਰਦੇ ਨੇ, ਤੇ ਉਹਨਾਂ ਦੀ ਦਿਹਾੜੀ ਹੈ ਅੱਠ ਸੌ ਰੁਪਇਆ, ਅੱਠ ਸੌ ਤੋਂ ਨੌ ਸੌ ਰੁਪਇਆ ਇੱਕ ਦਿਨ ਦਾ। ਤੇ ਕੰਮ ਕਿੰਨਾ ਕਰਨਾ ਹੁੰਦਾ? ਨੌ ਵਜੇ ਤੋਂ ਲੈ ਕੇ ਪੰਜ ਵਜੇ ਤੱਕ, ਤੇ ਪੰਜ ਵਜੇ ਦੇ ਬਾਅਦ ਵਿੱਚ ਉਹ ਮਤਲਬ ਪੰਜ ਛੇ ਵਜੇ ਤੱਕ ਕਰਦੇ ਨੇ ਕੰਮ ਦਿਹਾੜੀ ਦਾ। ਤੇ ਇਸ ਕਰਕੇ ਇੱਥੇ ਉਹਨਾਂ ਨੂੰ ਕੰਮ ਜ਼ਿਆਦਾ ਮਿਲ ਜਾਂਦਾ ਤੇ ਉਹ ਆਪਣੇ U.P.Bihaar ਤੋਂ ਇੱਧਰ ਆ ਜਾਂਦੇ ਨੇ, ਹੈ ਨਾ? ਤਾਂ ਬਸ ਇਹੀ ਕਾਰਨ ਹੈ ਕਿ ਲੁਧਿਆਣੇ ਵਿੱਚ ਤਾਂ ਜ਼ਿਆਦਾ ਇੰਨਾ U.P.Bihaar ਇਕੱਠਾ ਹੋ ਗਿਆ ਵਾ। ਤਾਂ ਦੋਸਤੋ, ਇਹ ਸੀਗੀ ਮੇਰੀ ਅੱਜ ਦੀ ਵੀਡੀਓ। ਅਗਰ ਤੁਸੀਂ ਮੇਰੇ ਵਿਚਾਰਾਂ ਨਾਲ ਸਹਿਮਤ ਹੋ ਤਾਂ ਪਲੀਜ਼ ਕਮੈਂਟਾਂ ਵਿੱਚ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਭੈਣ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਚਲੋ ਜੀ, ਤੁਹਾਨੂੰ ਹੁਣ ਅਸੀਂ ਅਗਲੀ ਵੀਡੀਓ ਵਿੱਚ ਮਿਲਦੇ ਹਾਂ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ।